ਕਲਯੁਗ ਦੇ ਇਸ ਦੌਰ ਦੇ ਵਿੱਚ ਇਨਸਾਨ ਇੰਨਾ ਗਿਰ ਚੁੱਕਾ ਹੈ ਕਿ ਉਹ ਆਪਣੀ ਚਾਹਤ ਪੂਰੀ ਕਰਨ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਸ਼ੁੱਕਰਵਾਰ ਨੂੰ ਇੱਕ ਅਜਿਹਾ ਮਾਮਲਾ ਫਿਲੌਰ ਦੇ ਮੁਹੱਲਾ ਰਵਿਦਾਸਪੁਰਾ ਤੋਂ ਸਾਹਮਣੇ ਆਇਆ, ਜਿੱਥੇ ਡੌਗ ਦੇ ਦੋ ਮਹੀਨਿਆਂ ਦੇ ਕਤੂਰਿਆਂ ਨੂੰ ਕਿਸੇ ਵਿਅਕਤੀ ਦੇ ਵੱਲੋਂ ਬੜੀ ਬੇਰਹਿਮੀ ਦੇ ਨਾਲ ਉਹਨਾਂ ਦੀਆਂ ਧੌਣਾਂ ਵੱਢ ਕੇ ਮਾਰਨ ਅਤੇ ਇੱਕ ਕਤੂਰੇ ਨੂੰ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਤੇ ਉਹਨਾਂ ਕਤੂਰਿਆਂ ਦੀਆਂ ਧੌਣਾਂ ਵੀ ਨਾਲ ਲੈ ਗਿਆ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਇਹ ਸਾਰੀ ਕਰਤੂਤ ਕਿਸੇ tantric ਦੀ ਲੱਗਦੀ ਹੈ, ਜਿਸ ਵੱਲੋਂ ਆਪਣੀ ਕੋਈ ਇੱਛਾ ਪੂਰੀਆਂ ਕਰਨ ਦੇ ਮਕਸਦ ਦੇ ਨਾਲ ਇਸ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ ਗਿਆ ਹੋਵੇ। ਇਸ ਮਾਮਲੇ ਸੰਬੰਧੀ ਮੁਹੱਲਾ ਵਾਸੀਆਂ ਨੇ ਪੁਲਿਸ ਨੂੰ ਸੂਚਨਾ ਦੇ ਕੇ ਉਕਤ ਵਿਅਕਤੀ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਭਾਜੀ ਆਪਣੇ ਦਰਵੇਸ਼ ਸੀਗੇ।
ਹਾਂਜੀ।
ਜਾਨਵਰ ਆਪਣੇ ਇੱਥੇ ਰਹਿੰਦੇ ਤੇ ਯਾਨੀ ਕਿ ਉਹ ਦੋ ਕੁ ਮਹੀਨੇ ਹੋਏ ਸੀ ਸੂਈ ਨੂੰ, ਕੁੱਤੀ ਨੂੰ।
ਹੂੰ ਹੂੰ
ਤੇ ਉਹਨਾਂ ਦਾ ਯਾਨੀ ਕਿ ਕੱਲ੍ਹ ਰਾਤ ਸਾਨੂੰ ਸ਼ਾਮੀ ਪਤਾ ਲੱਗਾ ਵੀ ਯਾਨੀ ਕਿ ਇੱਥੇ ਮੁਹੱਲੇ 'ਚ ਵੀ ਉਹਨਾਂ ਦੀਆਂ ਧੌਣਾਂ ਲਾਤੀਆਂ ਗਈਆਂ ਨਾਲੋਂ।
ਹੂੰ ਹੂੰ
ਤੇ ਅਸੀਂ ਸ਼ਾਮੀ ਆ ਕੇ ਦੇਖਿਆ, ਸਾਰੇ ਮੁਹੱਲੇ ਨੇ ਵੀ ਸਾਰਾ ਦੇਖਿਆ ਵੇ ਇਹ ਯਾਨੀ ਕਿ ਗਲਤ ਕੰਮ ਕੀਤਾ ਜੋ ਵੀ ਕੀਤਾ, ਜਿਹਨੇ ਵੀ ਕੀਤਾ।
ਹੂੰ ਹੂੰ
ਇਹਦੇ ਤੇ ਸਾਨੂੰ ਯਾਨੀ ਕਿ ਕਾਰਵਾਈ ਚਾਹੀਦੀ ਹੈ, ਬੰਦਾ ਫੜਿਆ ਜਾਣਾ ਚਾਹੀਦਾ।
ਕੀ ਲੱਗਦਾ ਕਿੱਦਾਂ ਧੋਣਾ, ਕਿੱਦਾਂ ਵੱਢੀਆਂ ਉਹਨਾਂ ਨੇ?
ਭਾਜੀ ਇਹ ਕਾਲਾ ਐਲਮ ਕੀਤਾ ਲੱਗਦਾ ਭਾਜੀ, ਇਹ ਇੱਥੇ ਧੌਣਾ ਕੱਟੋਗੇ, ਬੰਦਿਆਂ ਦਾ ਕੰਮ ਆ ਭਾਜੀ, ਇੱਥੇ ਪਰਛਾਵੇਂ ਦੇਖੇ ਆ।
ਪਤਾ ਨਹੀਂ, ਇਹ ਇਨਸਾਨ ਤਾਂ ਭਾਜੀ ਕੋਈ ਕਾ-
ਛੋਟੇ ਬੱਚੇ, ਛੋਟੇ ਜਾਨਵਰ ਛੋਟੇ ਆ,
ਛੋਟੇ ਜਾਨਵਰ ਦਾ ਕੀਤਾ, ਕੋਈ ਕਿਸੇ ਵੱਡੇ ਦਾ ਕੀਤਾ ਹੀ ਨਹੀਂ।
ਭਾਜੀ ਦੋ ਮਹੀਨਿਆਂ ਦੇ ਬੱਚੇ ਸੀਗੇ, ਦੋ ਮਹੀਨਿਆਂ ਦੇ ਬੱਚੇ ਸੀਗੇ।
ਦੋ ਮਹੀਨਿਆਂ ਦੇ। ਹਾਂਜੀ ਹਾਂਜੀ।
ਹਾਂਜੀ
ਕੀ ਲੱਗਦਾ ਕੀ ਆ ਪ੍ਰੋਪਰ?
ਭਾਜੀ, ਪ੍ਰੋਪਰ ਤਾਂ ਇਹੀ ਲੱਗਦਾ ਬੰਦੇ ਦਾ ਹੀ ਕੰਮ ਆ, ਕੋਈ ਜਾਨਵਰ ਤਾਂ ਕੋਈ ਭਾਜੀ ਕਰ ਨਹੀਂ ਸਕਦਾ।
ਭਾਜੀ ਬੰਦੇ ਦਾ ਕੰਮ ਆ, ਕੋਈ ਜਾਨਵਰ ਦਾ ਕੰਮ ਨਹੀਂ
ਇੱਕ ਜ- ਇੱਕ ਕੁੱਤਾ ਬਚ ਗਿਆ।
ਕਿੰਨੇ ਜਾਨਵਰ ਆ?
ਭਾਜੀ।
ਪੰਜ ਸੀਗੇ ਭਾਜੀ, ਦੋ ਦੇ ਜਾਣੀ ਕਿ ਧੌਣਾ ਲਾਤੀਆਂ ਨਾਲੋਂ ਤੇ ਇੱਕ ਦਾ ਜਾਣੀ ਕਿ ਸੂਏ ਮਾਰੇ ਹੋਏ ਆ, ਉਹਦਾ ਆਪਰੇਸ਼ਨ ਕੀਤਾ ਜਾਣੀ ਕਿ ਆ ਸਹੀ ਆ ਉਹ ਥੋੜਾ ਜਿਹਾ,
ਪੰਜ ਆ, ਪੰਜ। ਦੋ ਦੀਆਂ ਧੌਣਾਂ ਲਾਤੀਆਂ ਜੀ।
ਹਾਂਜੀ।
ਤੇ ਉਹਦੇ ਸਪਰੇਅ ਸਪਰੂ ਕਰੀ ਦੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਆ ਭਾਜੀ, ਬਸ ਇਹ ਚਾਹੀਦਾ ਭਾਜੀ, ਇੱਕ ਕੈਮਰੇ ਸਾਡੇ ਇੱਥੇ ਲੱਗਣਾ ਚਾਹੀਦਾ, ਇੱਕ ਰੋਡ ਤੇ ਲੱਗਣਾ ਚਾਹੀਦਾ ਕਿ ਸਾਡੇ ਗਲਤ ਕੰਮ ਨਹੀਂ ਹੋਣਾ ਚਾਹੀਦਾ।
ਮੰਗ ਇਹੀ ਆ ਜਾਣੀ ਕਿ ਸਰਕਾਰ ਤੋਂ ਸਾਨੂੰ ਜਾਣੀ ਕਿ ਇਹ ਜਿਹੜਾ ਗਲਤ ਕੰਮ ਕੀਤਾ ਹੈ, ਇਹਦੀ ਸਜ਼ਾ ਮਿਲੀ ਜਾਵੇ ਉਹਨੂੰ ਜਿਹਨੇ ਵੀ ਕੀਤਾ।
ਇੱਕ ਸਾਡੇ ਇੱਥੇ ਕੈਮਰਾ ਲੱਗਾ ਚਾਹੀਦਾ ਬਸ।
Thank you.
ਇਹ ਸਾਡੇ ਬੰਦੇ ਸਾਨੂੰ ਚਾਹੀਦੇ ਆ ਜੀ।
ਬੰਦੇ ਦੀ ਤਲਾਸ਼ ਹੋਣੀ ਚਾਹੀਦੀ ਆ।
ਸਰ ਨਾ ਸਾਡੇ ਮੁਹੱਲੇ ਦੇ ਵਿੱਚ, ਮੇਰੇ ਘਰ ਦੀ ਬਿਲਕੁਲ ਨਜ਼ਦੀਕ ਗਲੀ ਦੇ ਵਿੱਚ ਜਿਹੜਾ ਨਾ ਦੋ ਮੀਨ ਕਿ ਕੱਲ੍ਹ ਰਾਤ ਸਵੇਰੇ ਕੋਈ ਸ਼ਰਾਰਤੀ ਅਨਸਰ ਜਿਹੜੇ ਆ, ਪਤਾ ਨਹੀਂ ਕੌਣ ਆ, ਤੇ ਉਹ ਬ- ਦੋ ਬੱਚੇ ਮੀਨ ਕਿ ਕੁੱਤਿਆਂ ਦੇ ਛੋਟੇ ਛੋਟੇ, ਜਿਨ੍ਹਾਂ ਦੇ ਉਹ ਗਲੇ ਲਾ ਕੇ ਲੈ ਗਏ ਔਰ ਇੱਕ ਬੱਚੇ ਨੂੰ ਬਹੁਤ ਜ਼ਿਆਦਾ ਜ਼ਖਮੀ ਕਰਦੇ ਜੇ ਉਹਨੇ ਗਲ ਵਿੱਚ ਸੂਏ ਮਾਰੇ ਹੋਏ ਆ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ, ਹਾਂਜੀ, ਠੀਕ ਆ।
ਸਾਡੇ ਕੋਲ ਇੱਕ ਦੋ ਵੀਡੀਓ ਫੁਟੇਜ ਆਈਆਂ ਹੋਈਆਂ ਆ, ਜਿਹਦੇ ਵਿੱਚ ਇੱਕ ਬੰਦਾ ਹੋਰ ਜਿਹੜਾ ਆ ਕਿ ਕੁੱਤੇ ਨੂੰ ਬਹੁਤ ਬੇਰਹਿਮੀ ਨਾਲ ਦਾ ਕਤਲ ਕਰ ਰਿਹਾ ਆ ਅ, ਦਾਤ ਮਾਰ ਮਾਰ ਕੇ ਵੱਡੇ ਕੁੱਤੇ ਨੂੰ, ਪਰ ਉਹ ਅਜੇ ਟਰੇਸ ਨਹੀਂ ਹੋ ਰਿਹਾ ਕਿ ਬੰਦੇ ਦੀ ਲੁੱਕ ਕੀ ਆ, ਉਹ ਅਸੀਂ ਸਾਰਾ ਦੇਖ ਰਹੇ।
ਹਾਂਜੀ। ਹਾਂ ਹਾਂ। ਕੀ ਲੱਗਦਾ ਕੀ ਕਾਰਨ ਕੀ ਜਿਹੜਾ ਇਦਾਂ ਧੌਣਾ ਲਾ ਕੇ ਲੈ ਗਿਆ, ਉਹਦਾ ਮ- ਸੂਏ ਮਾਰੇ ਗਏ ਆ?
ਇਹ ਚੀਜ਼ ਤਾਂ ਸਾਨੂੰ ਕੁਛ ਨਹੀਂ ਪਤਾ ਜੀ ਕਿ ਇਹ ਕੋਈ tantric ਕਾਰਾ ਹੋ ਸਕਦਾ ਆ ਜਾਂ ਕੋਈ ਕੁਛ ਵੀ ਕਹਿ ਲਓ ਕਿ ਮੀਨਿੰਗ।
ਹਾਂ। ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਆ ਗਿਆ ਜੀ, ਪ੍ਰਸ਼ਾਸਨ ਬਿਲਕੁਲ ਮੌਕਾ ਦੇ ਕੇ ਗਿਆ ਜਿੱਥੇ ਬੱਚੇ ਇਸ ਟਾਈਮ ਮਰੇ ਪਏ ਆ, ਠੀਕ ਹੈ ਜੀ।
ਹਾਂ।
ਪੂਰੇ ਮੁਹੱਲੇ ਦੇ ਵਿੱਚ ਸਹਿਮ ਦਾ ਮਾਹੌਲ ਆ, ਠੀਕ ਹੈ ਜੀ।
ਹੂੰ।
ਜਿਹੜੇ ਗਲੇ ਬੱਚਿਆਂ ਦੇ ਲਾਏ ਹੋਏ ਆ, ਬਿਲਕੁਲ ਧੜ ਪਏ ਹੋਏ ਆ ਉਹਨਾਂ ਦੇ।
ਠੀਕ ਆ।
ਇੱਕ ਬੱਚਾ ਜਿਹੜਾ ਕਿ ਬਹੁਤ ਜ਼ਿਆਦਾ ਜਿਹਦੇ ਕਿ ਸੂਏ ਮਾਰੇ ਹੋਏ ਆ, ਬੜਾ ਤੜਫ ਰਿਹਾ, ਜ਼ਖਮੀ ਆ, ਉਹਦਾ ਟਰੀਟਮੈਂਟ ਚੱਲ ਰਿਹਾ ਸਾਹਿਲ ਚਾਵਲਾ ਵੈਲਫੇਅਰ ਜਿਹੜੀ ਆ ਡੌਗ ਵੈਲਫੇਅਰ ਸੁਸਾਇਟੀ, ਉਹਦੇ ਵੱਲੋਂ ਚੱਲ ਰਿਹਾ ਹੈ, ਠੀਕ ਹੈ ਜੀ।
ਜ਼ਖਮੀ ਆ। ਹਾਂ। ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਕਿ ਕੱਲ੍ਹ ਨੂੰ ਸਾਡੇ ਆਪਣੇ ਵੀ ਸਾਰਿਆਂ ਦੇ ਬੱਚੇ ਹੈਗੇ ਆ, ਕਿ ਅੱਜ ਜੇ ਬੱਚਿਆਂ ਕੁੱਤੇ ਦੇ ਬੱਚਿਆਂ ਦੇ ਨਾਲ ਇਹ ਵਿਵਹਾਰ ਹੋ ਰਿਹਾ ਆ, ਤੇ ਕੱਲ੍ਹ ਨੂੰ ਮੁਹੱਲੇ ਦੇ ਲੋਕ ਕਿੱਦਾਂ ਸੇਫ ਰਹਿਣਗੇ? ਇਸ ਲਈ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਜੋ ਜਿਹਨੇ ਰੋਂਗ ਕੰਮ ਕੀਤਾ ਆ, ਬਿਲਕੁਲ ਕੈਮਰੇ ਟਰੇਸ ਕਰਕੇ ਹਰ ਤਰ੍ਹਾਂ ਦੇ, ਕਿਹੜੀ ਗਲੀ ਦੇ ਕੈਮਰੇ ਆ, ਕਿਹੜੇ ਕਿੱਥੇ ਲੱਗੇ ਹੋਏ, ਕੌਣ ਐਂਟਰੈਂਸ ਬੰਦਾ ਕਰ ਰਿਹਾ ਆ।
ਠੀਕ ਹੈ।
ਮੇਨ ਕਿ ਇਹ ਗੱਲ ਹੈਗੀ ਤਿੰਨ ਤੋਂ ਚਾਰ ਵਜੇ ਦੇ ਵਿੱਚ ਹੀ ਲੋਕ ਜਿਹੜੇ ਦੱਸ ਰਹੇ ਕਿ ਤਿੰਨ ਤੋਂ ਚਾਰ ਵਜੇ ਤੱਕ ਬਹੁਤ ਜ਼ਿਆਦਾ ਕੁੱਤੇ ਭੌਂਕ ਰਹੇ ਸੀਗੇ।
ਪਤਾ ਕਿੱਦਾਂ ਲੱਗਾ?
ਬਸ ਲੋਕਾਂ ਨੇ ਸਵੇਰੇ ਦੱਸਿਆ ਕਿ ਤਿੰਨ ਤੋਂ ਚਾਰ ਵਜੇ ਤੱਕ ਕੁੱਤੇ ਬਹੁਤ ਜ਼ਿਆਦਾ ਭੌਂਕ ਰਹੇ ਸੀ, ਬਟ ਜਦੋਂ ਸਵੇਰੇ ਲੋਕਾਂ ਨੇ ਦੇਖਿਆ ਉੱਥੇ ਜਾ ਕੇ ਕਿ ਇੱਕ ਉਹਨਾਂ ਬੱਚਿਆਂ ਦੀ ਜਿਹੜੀ ਮਾਂ ਕੁੱਤਿਆਂ ਦੀ ਬਹੁਤ ਜ਼ਿਆਦਾ ਰੋ ਰਹੀ ਆ, ਜਦੋਂ ਲੋਕਾਂ ਨੇ ਜਾ ਕੇ ਉੱਥੇ ਦੇਖਿਆ ਤਾਂ ਬੱਚਿਆਂ ਦੇ ਜਿਹੜੇ ਗਲੇ ਜਿਹੜੇ ਸੀਗੇ ਉਹ ਧੜ ਅਲੱਗ ਪਏ ਸੀ ਤੇ ਗਲੇ ਹੈ ਨਹੀਂ ਸੀ ਬੱਚਿਆਂ ਦੇ, ਔਰ ਕੁਛ ਗਲੀਆਂ ਦੇ ਵਿੱਚ ਦੇਖਿਆ ਕਿ ਬਲੱਡ ਬਹੁਤ ਜ਼ਿਆਦਾ ਖਿਲਰਿਆ ਹੋਇਆ ਆ।
thank you,
ਇਹ ਬਾਕੀ ਹੁਣ।
ਸ਼ੁਕਰ।
ਮੇਰੇ ਨਾਲ ਇਸੇ ਨਾਲ ਮੈਂ ਥਾਣੇ ਫਿਲੌਰ ਤੋਂ ਆਇਆ, ਮੌਕਾ ਦੇਖਿਆ ਤੁਹਾਨੂੰ ਜਿਹੜੇ ਦੋ ਡੋਗ ਹੈ ਬੱਚੇ ਛੋਟੇ, ਉਹਨਾਂ ਤੁਹਾਨੂੰ ਲੱਗੀਆਂ ਹੋਈਆਂ ਦੋਨਾਂ ਦੀਆਂ।
ਹਾਂਜੀ ਹਾਂਜੀ ਹਾਂਜੀ। ਕੀ ਲੱਗਦਾ, ਕੀ ਕੀ ਹਾਲਾਤ ਕੀ ਲੱਗਦੇ?
ਆਹ ਜਾਂ ਤਾਂ ਕਿਸੇ ਸ਼ਰਾਰਤ ਹੈ ਜਾਂ ਕੋਈ ਤੰਤਰੇ ਦਾ ਕੰਮ ਕਿਸੇ ਦਾ।
ਓਕੇ ਓਕੇ ਕਿੰਨੇ ਸੀ ਦੋ ਡੋਗ?
ਦੋ
ਕੀ ਹੋਇਆ ਕੀ ਉਹਨਾਂ ਨਾਲ?
ਧੋਣਾ ਲੱਗੀਆਂ ਦੋਨਾਂ ਦੀਆਂ।
ਧੋਣਾ ਮੌਕਾ ਦੇਖ ਲਿਆ।
ਦੇਖ ਲਓ।
ਮਹੱਲਾ ਵਾਸੀਆਂ ਨੇ ਕੀ ਦੱਸਿਆ?
ਮੱਲਾ ਦਾ ਨੇ ਕੁਛ ਨਹੀਂ ਦੱਸਿਆ, tantric ਦਾ ਦੱਸਦੇ।
ਹਾਂ, tantric ਦਾ।
SMZNEWS ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।